ਮੁੱਖ ਥਾਣਾ ਅਫਸਰ ਗੁਰਾਇਆ ਸਿਕੰਦਰ ਸਿੰਘ ਵਿਰਕ ਵੱਲੋਂ ਬਾਰਾਂ ਸੌ ਲੀਟਰ ਲਾਹਣ ਅਤੇ ਡੇਢ ਲੱਖ ਐਮ ਐਲ ਸ਼ਰਾਬ ਨਜਾਇਜ਼ ਸਮੇਤ ਚਾਲੂ ਭੱਠੀ ਦਾ ਸਮਾਨ, ਤਿੰਨ ਗੈਸ ਸਿਲੰਡਰ, ਇੱਕ ਡਿਸਟਿਲਰੀ ਟੱਬ, ਇੱਕ ਗੈਸ ਚੁੱਲ੍ਹਾ ਅਤੇ ਅੱਠ ਡਰੰਮ ਬਰਾਮਦ ਕੀਤੇ ਅਤੇ ਇਹਨਾਂ ਦੇ ਨਾਲ ਦੋ ਨਸ਼ਾ ਤਸਕਰਾਂ ਨੂੰ ਵੀ ਗ੍ਰਿਫਤਾਰ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਦੋ ਤਰੀਕ ਨੂੰ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਮੁੱਖ ਅਫਸਰ ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਪਾਰਟੀ ਏਐਸਆਈ ਅਮਨਦੀਪ, ਚੌਂਕੀ ਇੰਚਾਰਜ ਰੁੜਕਾ ਕਲਾਂ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਨੇ ਸਮੇਤ ਸਾਥੀ ਕਰਮਚਾਰੀਆਂ ਨਾਲ ਰਾਜਕੁਮਾਰ ਟੀ ਪੁਆਇੰਟ ਰੁੜਕਾ ਕਲਾਂ ਮੌਜੂਦ ਸੀ। ਮੁਖਬਰ ਪਾਸ ਨੇ ਇਤਲਾਹ ਦਿੱਤੀ ਕਿ ਬਹਾਦਰ ਸਿੰਘ, ਸੁਖਦੇਵ ਸਿੰਘ ਪੁੱਤਰ ਪੂਰਨ ਸਿੰਘ, ਬਲਜੀਤ ਸਿੰਘ ਪੁੱਤਰ ਰੇਸ਼ਮ ਸਿੰਘ ਵਾਸੀਆਂ ਰੁੜਕਾ ਕਲਾਂ ਅਤੇ ਰੋਜਸ ਪੁੱਤਰ ਗੁਰਿੰਦਰ ਵਾਸੀ ਬਿਹਾਰ, ਜੋ ਕਿ ਆਪਣੇ ਘਰ ਵਿੱਚ ਨਜਾਇਜ਼ ਸ਼ਰਾਬ ਵੇਚਣ ਦਾ ਧੰਦਾ ਕਰਦੇ ਹਨ ਅਤੇ ਸ਼ਰਾਬ ਦੀ ਭੱਠੀ ਲਗਾਈ ਹੋਈ ਹੈ, ਜਿਸ ਤੇ ਏਐਸਆਈ ਅਮਨਦੀਪ, ਚੌਂਕੀ ਇੰਚਾਰਜ ਰੁੜਕਾ ਕਲਾਂ ਵੱਲੋਂ ਸਮੇਤ ਸਾਥੀ ਕਰਮਚਾਰੀਆਂ ਦੇ ਬਹਾਦਰ ਸਿੰਘ ਉਕਤਿਆਨ ਦੇ ਘਰ ਰੇਡ ਕੀਤੀ ਤਾਂ ਬਲਜੀਤ ਸਿੰਘ ਪੁੱਤਰ ਰੇਸ਼ਮ ਸਿੰਘ ਵਾਸੀਆਂ ਰੁੜਕਾ ਕਲਾਂ, ਰਜੇਸ਼ ਯਾਦਵ ਪੁੱਤਰ ਬਰਿੰਦਰ ਯਾਦਵ ਉਰਫ ਗੁਰਿੰਦਰ ਵਾਸੀ ਬਿਹਾਰ ਹਾਲ ਵਾਸੀ ਰੁੜਕਾ ਕਲਾਂ ਨੂੰ ਕਾਬੂ ਕੀਤਾ ਗਿਆ ਅਤੇ ਚਾਲੂ ਭੱਠੀ ਸ਼ਰਾਬ ਦੀ ਫੜੀ ਗਈ, ਜੋ ਬਲਜੀਤ ਸਿੰਘ ਪੁੱਤਰ ਰੇਸ਼ਮ ਸਿੰਘ ਵਾਸੀ ਰੁੜਕਾ ਕਲਾਂ ਅਤੇ ਰਜੇਸ਼ ਯਾਦਵ ਪੁੱਤਰ ਵਰਿੰਦਰ ਯਾਦਵ ਉਰਫ ਗੁਰਿੰਦਰ ਸਿੰਘ ਵਾਸੀ ਬਿਹਾਰ ਰੁੜਕਾ ਕਲਾਂ ਨੂੰ ਗ੍ਰਿਫਤਾਰ ਕੀਤਾ ਹੈ। ਸੁਖਦੇਵ ਸਿੰਘ ਅਤੇ ਬਹਾਦਰ ਸਿੰਘ ਪੁੱਤਰਾਂ ਪੂਰਨ ਸਿੰਘ ਅਤੇ ਬਹਾਦਰ ਸਿੰਘ ਮੌਕੇ ਤੋਂ ਭੱਜ ਗਏ, ਜੋ ਸੁਖਦੇਵ ਸਿੰਘ ਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਰਜਿਸਟਰ ਹਨ। ਬਹਾਦਰ ਸਿੰਘ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਰਜਿਸਟਰ ਹਨ। ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਜੋ ਮੁਕੱਦਮਾ ਦੋਸ਼ੀਆਂ ਬਲਜੀਤ ਸਿੰਘ ਅਤੇ ਰਜੇਸ਼ ਯਾਦਵ ਨੂੰ ਮਾਨਯੋਗ ਇਲਾਕਾ ਮੈਜਿਸਟ੍ਰੇਟ ਸਾਹਿਬ ਫਿਲੌਰ ਜੀ ਦੀ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜੋ ਦੋਸ਼ੀਆਂ ਬਲਜੀਤ ਸਿੰਘ ਅਤੇ ਰਜੇਸ਼ ਯਾਦਵ ਪਾਸੋਂ ਡੂੰਘਾਈ ਨਾਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਅੱਗੇ ਕਿਸ ਕਿਸ ਨੂੰ ਸ਼ਰਾਬ ਵੇਚਦੇ ਸਨ ਬਾਰੇ ਪਤਾ ਲਗਾਉਣਾ ਜ਼ਰੂਰੀ ਹੈ ਅਤੇ ਇਹਨਾਂ ਦੇ ਹੋਰ ਨਸ਼ਾ ਤਸਕਰਾਂ ਨਾਲ ਲਿੰਕ ਹੋਣ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਔਰ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ ਸਾਹਿਬ, ਤੇ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਮੁਹਿੰਮ ਜਿਹੜੀ ਚੱਲ ਰਹੀ ਆ, ਇਸ ਤਹਿਤ ਜਿਹੜੀ ਆ ਸਾਨੂੰ ਇੱਕ ਵੱਡੀ ਕੱਲ੍ਹ ਸਫਲਤਾ ਹਾਸਲ ਹੋਈ ਕਿ ਪਿੰਡ ਰੁੜਕਾ ਕਲਾਂ ਦੇ ਵਿੱਚ ਇੱਕ ਬਹਾਦਰ ਸਿੰਘ ਔਰ ਦੂਸਰਾ ਹੈਗਾ ਇਹਦਾ ਭਰਾ ਸੁਖਦੇਵ ਸਿੰਘ, ਇਹ ਘਰ ਦੇ ਵਿੱਚ ਹੀ ਇਹਨਾਂ ਨੇ ਜਿਹੜੇ ਡਰੰਮ ਪਾਏ ਹੋਏ ਸੀਗੇ ਔਰ ਔਰ ਕੱਲ੍ਹ ਰਾਤ ਦੇ ਸਮੇਂ ਇਹ ਜਿਹੜੀ ਭੱਠੀ ਲਾ ਕੇ, ਕਾਫੀ ਵੱਡੀ ਭੱਠੀ ਲਾ ਕੇ ਜਿਹੜੀ ਹੈਗੀ ਆ ਉਹ ਸ਼ਰਾਬ ਜਿਹੜੀ ਕੱਢ ਰਹੇ ਸੀਗੇ। ਜਦੋਂ ਸਾਨੂੰ ਮੁਖਬਰ ਖਾਸ ਦੇ ਇਤਲਾਹ ਦਿੱਤੀ ਤੇ ਅਸੀਂ ਜਾ ਕੇ ਉੱਥੇ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਘਰ ਤੇ ਰੇਡ ਕੀਤਾ ਔਰ ਚੌਂਕੀ ਇੰਚਾਰਜ ਰੁੜਕਾ ਕਲਾਂ ਨੂੰ ਮੈਂ ਉੱਥੇ ਮੌਕੇ ਤੇ ਭੇਜਿਆ, ਆਪ ਵੀ ਮੈਂ ਮੌਕੇ ਤੇ ਪਹੁੰਚ ਗਿਆ ਔਰ ਸਾਰੇ ਜਾ ਕੇ ਸਰਚ ਕੀਤੀ ਤੇ ਭੱਠੀ ਚੱਲ ਰਹੀ ਸੀਗੀ ਤੇ ਚਾਲੂ ਭੱਠੀ ਅਸੀਂ ਫੜੀ ਆ। ਤੇ ਉਸ ਦੌਰਾਨ ਵੀ ਦੋ ਜਿਹੜੇ ਬੰਦੇ ਉੱਥੇ ਜਿਹੜੇ ਇਹਨਾਂ ਦੇ ਨਾਲ ਰਿਲੇਟਡ ਸੀਗੇ, ਉਹ ਅਸੀਂ ਫੜ ਲਏ ਆ। ਉਹ ਕੱਢ ਰਹੇ ਸੀ ਸ਼ਰਾਬ ਨਾਲ ਤੇ ਜਿਹੜਾ ਬਹਾਦਰ ਸਿੰਘ ਆ ਤੇ ਸੁਖਦੇਵ ਸਿੰਘ, ਉਹ ਜਦੋਂ ਅਸੀਂ ਘਰ ਨੂੰ ਘੇਰਾ ਪਾਇਆ ਤੇ ਉਹ ਕਿਸੇ ਤਰੀਕੇ ਨਾਲ ਕਿਸੇ ਗੁਪਤ ਰਾਹ ਦੇ ਰਾਹੀਂ ਜਿਹੜੇ ਉਹ ਬਾਹਰ ਚਲੇ ਗਏ। ਇਸ ਦੌਰਾਨ ਅਸੀਂ ਕੱਲ੍ਹ ਪਹਿਲੋਂ ਅਸੀਂ ਸਾਢੇ ਚਾਰ ਸੌ ਲੀਟਰ ਲਾਹਣ ਔਰ ਡੇਢ ਸੌ ਲੀਟਰ ਦੇਸੀ ਸ਼ਰਾਬ ਜਿਹੜੀ ਆ ਉੱਥੋਂ ਮੌਕੇ ਤੇ ਜਿਹੜੀ ਆ ਉਹ ਬਰਾਮਦ ਕੀਤੀ ਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਫਿਰ ਜਾ ਕੇ ਘਰ ਤੇ ਜਦੋਂ ਦਿੱਤੀ ਹੋਈ ਨਿਸ਼ਾਨਦੇਹੀ ਤੇ ਸਰਚ ਕਰਾਈ ਆ ਤੇ ਹਵੇਲੀ ਦੇ ਵਿੱਚੋਂ ਅਸੀਂ ਚਾਰ ਡਰਮ ਜਿਹੜੇ ਹੈਗੇ ਨੇ ਉਹ ਲਾਹਣ ਦੇ ਦੱਬੇ ਹੋਏ ਜਿਹੜੇ ਸੀਗੇ ਉਹ ਜਾ ਕੇ ਅਸੀਂ ਪੱਟੇ ਆ, ਜਿਹਦੇ ਵਿੱਚੋਂ ਇਹ ਉਹ ਜਿਹੜੀ ਸ਼ਰਾਬ ਸੀਗੀ ਉਹ ਲਾਹਣ ਕੱਢ ਕੇ ਬਾਹਰ ਇੱਕ ਕੁੱਪੀ ਦੇ ਨਾਲ ਤੇ ਉਹ ਉਹਦੇ ਨਾਲ ਸ਼ਰਾਬ ਕੱਢਦੇ ਸੀਗੇ। ਪਰ ਜਦੋਂ ਅਸੀਂ ਕਦੀ ਰੇਡ ਕਰਦੇ ਸੀ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸ਼ਰਾਬ ਜਿਹੜੀ ਇਹਨਾਂ ਕਿੱਥੇ ਪਾਈ ਹੋਈ ਆ, ਪਰ ਉਹ ਡਰਮ ਜਿਹੜੇ ਦੱਬੇ ਹੋਏ ਕੱਲ੍ਹ ਸਾਨੂੰ ਮਿਲੇ ਆ, ਜਿਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਪੰਤਾਲੀ ਐਕਸਾਈਜ਼ ਐਕਟ ਦੀਆਂ ਧਾਰਾ ਲਾ ਕੇ ਤੇ ਇਹ ਜਿਹੜਾ ਬੀਐਨਐਸ ਦੇ ਵਿੱਚ ਐਕਸ ਐਕਸਾਈਜ਼ ਐਕਟ ਦੇ ਵਿੱਚ ਜਿਹੜਾ ਹੈ ਇਹ ਦਰਜ ਰਜਿਸਟਰ ਕੀਤਾ ਹੈ।
ਐਡਾ ਵੱਡਾ ਜ਼ਖੀਰਾ ਫੜਿਆ ਜਿਹੜਾ ਸਪਲਾਇਰ ਵੀ ਵੱਡੇ ਕੋਲ ਸਪਲਾਈ ਕਰਦੇ ਹੋ।
ਹਾਂ, ਉਹ ਵੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਜਿੱਥੇ ਇਹ ਸ਼ਰਾਬ ਸਪਲਾਈ ਕਰਦੇ ਸੀਗੇ ਉਹਨਾਂ ਦੀ ਲਿਸਟਾਂ ਵੀ ਅਸੀਂ ਤਿਆਰ ਕਰਵਾ ਰਹੇ ਹਾਂ, ਉਹਨਾਂ ਦੇ ਖਿਲਾਫ ਵੀ ਪੂਰੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਫੜ ਹੁੰਦੇ ਆ ਉਹਨਾਂ
ਜਿਹੜੇ ਫੜੇ ਗਏ ਨੇ, ਇੱਕ ਤਾਂ ਹੈਗਾ ਰਕੇਸ਼ ਕੁਮਾਰ ਆ, ਦੂਸਰਾ ਹੈਗਾ ਬਲਜੀਤ ਸਿੰਘ, ਇਹ ਉਸੇ ਪਿੰਡ ਦਾ ਰੁੜਕਾ ਕਲਾਂ ਦਾ ਹੀ ਰਹਿਣ ਵਾਲਾ ਔਰ ਇਹਨਾਂ ਦੇ ਨਾਲ ਦਾ ਹੀ ਸਾਥੀ ਆ ਔਰ ਇਹ ਵੀ ਨਾਲ ਹੀ ਉਹਨਾਂ ਦੇ ਕੰਮ ਕਰਦਾ ਹੈ।
ਦਾ ਛੋਟੇ ਨਾਮ ਦਾ ਕੀ ਨਾਮ ਦੇ
ਇਹ ਛੋਟੇ ਨਾਂ ਤਾਂ ਨਹੀਂ ਇਹਨਾਂ ਨੇ ਦੱਸੇ, ਬਲਜੀਤ ਹੀ ਦੱਸਿਆ ਰੇ ਨਾਂ, ਬਾਕੀ ਵੈਰੀਫਾਈ ਕਰ ਲੈਂਦੇ ਆ ਵੀ ਛੋਟਾ ਨਾਂ ਕੀ ਇਹਨਾਂ ਦਾ।
ਪਹਿਲਾਂ ਕੋਈ ਮਾਮਲੇ ਇਹਨਾਂ ਦੇ ਹੈਗੇ?
ਪਹਿਲੋਂ ਸੁਖਦੇਵ ਦੇ ਖਿਲਾਫ ਪੰਜ ਮੁਕੱਦਮੇ ਦਰਜ ਆ ਤੇ ਬਹਾਦਰ ਸਿੰਘ ਦੇ ਖਿਲਾਫ ਜਿਹੜੇ ਉਹ ਦੋ ਮੁਕੱਦਮੇ ਪਹਿਲੇ ਦਰਜ ਆ ਐਕਸਾਈਜ਼ ਐਕਟ ਦੇ।
ਇਹਨਾਂ ਨੂੰ ਮਾਰ
ਹਾਂਜੀ, ਇਹਨਾਂ ਦਾ ਇੱਕ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਆ, ਅੱਜ ਫੇਰ ਦੁਬਾਰਾ ਪੇਸ਼ ਕਰਾਂਗੇ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ, ਅੱਗੋਂ ਤਫਤੀਸ਼ ਕਰਾਂਗੇ ਹੋਰ ਵੀ ਇਹਨਾਂ ਕਿੱਥੇ ਕਿੱਥੇ ਸ਼ਰਾਬ ਵੇਚਦੇ ਨੇ ਔਰ ਕਿੱਥੇ ਕਿੱਥੇ ਇਹ ਕਿੱਥੋਂ ਸਮਾਨ ਲਿਆ ਕੇ ਕੀ ਕੁਛ ਕਰਦੇ ਨੇ।
ਇਹ ਇਹਨਾਂ ਕੋਲ ਵੀ ਲੈਣ ਦੀ ਤੇ ਗਾਹਕ ਲੈਣਾ ਦੀ ਜਾਂ ਅੱਗੇ ਇਹ ਦਾ ਕੋਈ ਅੱਗੇ ਵੇਚਣ ਦੀ?
ਨਹੀਂ, ਪਹਿਲੋਂ ਤੇ ਇਹਨਾਂ ਦਾ ਇਹ ਟ੍ਰੈਂਡ ਸੀਗਾ ਕਿ ਪਹਿਲੋਂ ਇਹਨਾਂ ਕੋਲ ਗਾਹਕ ਲੈਣ ਆਉਂਦੇ ਸੀਗੇ, ਲੇਕਿਨ ਜਦੋਂ ਅਸੀਂ ਅਸੀਂ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਆ ਉਦੋਂ ਇਹ ਗੁਪਤ ਤੌਰ ਤੇ ਜਿਹੜਾ ਹੈਗਾ ਅੰਦਰੇ ਅੰਦਰ ਹੀ ਸ਼ਰਾਬ ਕੱਢ ਕੇ ਤੇ ਲੋਕਾਂ ਦੇ ਘਰਾਂ ਤੱਕ ਜਿਹੜੀ ਆ ਇਹ ਆਪਣੀ ਸਕੂਟਰੀਆਂ ਦੇ ਰਾਹੀਂ ਸਪਲਾਈ ਕਰਨ ਵਾਸਤੇ ਜਾਂਦੇ ਸੀਗੇ।
ਦੀ ਸ਼ਰਾਬ ਨਾਲ ਮੌਤਾਂ ਵੀ ਹੋਈਆਂ, ਇਹ ਵੀ ਉਸ ਤਰੀਕੇ ਦੀ ਸ਼ਰਾਬ?
ਇਹ ਅਸੀਂ ਕੈਮੀਕਲ ਐਗਜ਼ਾਮੀਨਰ ਨੂੰ ਭੇਜਦੇ ਹਾਂ, ਉਹ ਚੋਂ ਰਿਜ਼ਲਟ ਆਵੇਗਾ। ਜੇ ਅਸੀਂ ਧਾਰਾ ਲਾ ਦਿੱਤੀਆਂ ਨੇ ਜ਼ਹਿਰੀਲੀ ਸ਼ਰਾਬ ਦੀਆਂ, ਲੇਕਿਨ ਜੋ ਰਿਜ਼ਲਟ ਆਏਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਇਹ ਸੁਣਿਆ ਤੇ ਇਦਾਂ ਹੀ ਆ ਵੀ ਇਹ ਸ਼ੁਰੂ ਤੋਂ ਹੀ ਇਹ ਕੰਮ ਕਰਦੇ ਨੇ, ਫੜੇ ਵੀ ਜਾਂਦੇ ਨੇ, ਪਰਚੇ ਵੀ ਦਰਜ ਹੁੰਦੇ ਨੇ, ਪਰ ਐਰਕਾ ਇਹਨੂੰ ਚੰਗੀ ਵਧੀਆ ਢੰਗ ਨਾਲ ਅਸੀਂ ਨੱਥ ਪਾਈ ਆ। ਬਿਲਕੁਲ ਇਹ ਕੰਮ ਰੁੜਕਾ ਕਲਾਂ 'ਚ ਨਹੀਂ ਚੱਲਣ ਦੇਵਾਂਗੇ।